ਕਬੀਰ ਜੀ ਤਨਨਾ ਬੁਨਨਾ ਕਰਦੇ ਨੇ, ਖੇਸ ਬਣਾਉਂਦੇ ਨੇ। ਕੋਈ ਪੁੱਛਦਾ ਹੈ, ਭਗਤ ਜੀ ਕਾਹਦੇ ਲਈ? ਭਗਤ ਜੀ ਕਹਿੰਦੇ ਵੀ ਰਾਮ ਵਾਸਤੇ ਬਣਾ ਰਹੇ ਹਾਂ। ਜਦੋਂ ਵੇਚਣ ਜਾਂਦੇ ਨੇ ਉਦੋਂ ਵੀ ਕਹਿੰਦੇ ਵੀ ਰਾਮ ਨਹੀਂ ਪਾਉਣਾ, ਰਾਮ ਨਹੀਂ ਲੈਣਾ। ਇਹ ਉਹਨਾਂ ਦੀ ਅਵਸਥਾ ਹੈ ਜਿਨ੍ਹਾਂ ਨੇ ਸਿਮਰਨ ਕਰਕੇ, ਬੰਦਗੀ ਕਰਕੇ ਜਨਮਾਂ ਦੇ ਜਨਮ ਹੋ ਗਏ, ਜਿਨ੍ਹਾਂ ਨੂੰ ਕਮਾਈਆਂ ਕਰਦੇ ਆ, ਉਹਨਾਂ ਨੂੰ ਸੋਝੀ ਹੈ ਕਿ ਸਾਰਿਆਂ ਦੇ ਵਿੱਚ ਪਰਮੇਸ਼ਰ ਹੈ। ਨਹੀਂ ਤਾਂ ਜਿਹੜਾ ਮਨੁੱਖ ਹੈ ਇਹਨੂੰ ਈਰਖਾ, ਨਿੰਦਿਆ, ਚੁਗਲੀ, ਰਾਗ, ਦਵੈਸ਼ ਸਾਰੇ ਇਹਦੇ ਹਿਰਦੇ ਦੇ ਵਿੱਚ ਨੇ। ਜਿੱਥੇ ਮਨੁੱਖ ਦੇ ਹਿਰਦੇ ਦੇ ਵਿੱਚ ਦਇਆ ਹੁੰਦੀ ਹੈ, ਗੁਰਬਾਣੀ ਦਾ ਫਰਮਾਨ ਹੈ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। 68 ਤੀਰਥਾਂ ਦਾ ਫਲ ਹੈ ਜਿਹੜਾ ਜੀਵਾਂ ਤੇ ਦਇਆ ਕਰਦਾ ਹੈ। ਜਿਸਨੋ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਜਿਹਦੇ ਤੇ ਗੁਰੂ ਰੱਬ ਕਿਰਪਾ ਕਰ ਦੇਵੇ, ਦਇਆ ਦੇ ਦੇਵੇ, ਉਹੀ ਹੈ ਸੁਜਾਨ। ਧੌਲ ਧਰਮ ਦਇਆ ਕਾ ਪੂਤ। ਧੌਲ ਤੇ ਧਰਮ ਇਹ ਦਇਆ ਤੋਂ ਉਤਪੰਨ ਹੁੰਦੇ ਨੇ। ਜੇ ਮਨੁੱਖ ਦੇ ਅੰਦਰ ਦਇਆ ਨਹੀਂ ਨਾ, ਫਿਰ ਇਹ ਧਰਮ ਨਹੀਂ ਕਮਾ ਸਕਦਾ। ਇਹ ਸੋਝੀ ਤੇ ਗਿਆਨ ਜਿਹੜਾ ਹੈ ਨਾ, ਇਹ ਗੁਰੂ ਨੇ ਬਖਸ਼ਣਾ। ਪਹਿਲਾਂ ਅੰਦਰ ਦਇਆ ਹੋਇਆ ਤੇ ਦਇਆ, ਇੱਕ ਦਇਆ ਇਹ ਹੁੰਦੀ ਹੈ ਕਿ ਅਸੀਂ ਕਿਸੇ ਨੂੰ ਤੜਫਦਿਆਂ ਹੋਇਆਂ ਦੇਖ ਲਿਆ ਤੇ ਵੀ ਅੰਦਰ ਦਇਆ ਆ ਗਈ ਹੈ, ਬਹੁਤ ਤੜਫ ਰਿਹਾ, ਦਇਆ ਨਹੀਂ। ਉਹ ਥੋੜੇ ਸਮੇਂ ਵਾਸਤੇ ਸਾਡੇ ਭਾਵ ਬਦਲ ਗਏ।
ਜਦੋਂ ਵਾਸਤਵ ਵਿੱਚ ਹਿਰਦੇ ਵਿੱਚ ਦਇਆ ਆ ਗਈ ਨਾ, ਫਿਰ ਆਮ ਮਨੁੱਖ ਦੀ ਵੀ ਹਾਲਤ ਸਮਝ ਆ ਜਾਏਗੀ ਵੀ ਇਹ ਵੀ ਤਰਸਜਨਕ ਹੈ, ਇਹ ਵੀ ਦਇਆਜਨਕ ਹੈ। ਕਿਸੇ ਤੜਫਦੇ ਨੂੰ ਨਹੀਂ, ਕਿਸੇ ਕ੍ਰੋਧ ਦੇ ਵਿੱਚ ਮਨੁੱਖ ਹੈ, ਉਹਦੇ ਤੇ ਵੀ ਦਇਆ ਆਏਗੀ। ਫਿਰ ਕੋਈ ਵਾਸ਼ਨਾ ਵਿੱਚ ਫਸਿਆ ਹੋਇਆ ਮਨੁੱਖ ਹੈ, ਉਹਦੇ ਤੇ ਵੀ ਦਇਆ ਆਏਗੀ ਵੀ ਇਹਨੂੰ ਵੀ ਸਮਝਾਇਆ ਜਾਏ, ਸੁਧਰ ਜਾ। ਸਾਡੀ ਦਇਆ ਜਿਹੜੀ ਹੈ ਨਾ, ਭਾਵਨਾਤਮਕ ਹੈ। ਥੋੜੀ ਦੇਰ ਕਿਸੇ ਨੂੰ ਤੜਫਦਿਆਂ ਦੇਖਿਆ, ਦਇਆ ਆ ਗਈ, ਫੇਰ ਉਹੀ ਪਛੰਡੀਆਂ ਮਾਰਨੀਆਂ ਨੇ ਗਧੇ ਵਾਂਗੂ। ਜਿਵੇਂ ਗਧੇ ਤੇ ਵਜਨ ਲੱਦਿਆ ਹੋਏ, ਬੜਾ ਸਿੱਧਾ ਚੱਲਦਾ ਹੈ। ਜਦੋਂ ਵਜਨ ਲਹਿ ਜੇ, ਫਿਰ ਉਹੀ ਹਾਲ, ਦੁਲੱਤੀਆਂ ਮਾਰਦਾ ਹੈ। ਥੋੜੀ ਦੇਰ ਦੇਖਿਆ, ਕਿਸੇ ਦੀ ਮੌਤ ਦੇਖ ਲਈ ਵੀ ਬੜਾ ਮਨ ਵਿੱਚ ਵਿਰਾਗ ਆ ਰਿਹਾ, ਨਹੀਂ, ਥੋੜੀ ਦੇਰ ਹੈ ਬਸ। ਕਿਸੇ ਨੂੰ ਦੇਖ ਲਿਆ ਵੀ ਤੜਫ ਰਿਹਾ ਥੋੜੀ ਦੇਰ ਵਾਸਤੇ, ਫਿਰ ਉਹੀ ਹਾਲ। ਇੱਥੋਂ ਤੱਕ ਜਦੋਂ ਤੜਫਦਾ ਹੋਇਆ ਠੀਕ ਹੋ ਜੇ ਨਾ, ਉਹਨੂੰ ਵੀ ਆਪਣਾ ਦੁੱਖ ਭੁੱਲ ਜਾਂਦਾ ਹੈ, ਉਹ ਹੀ ਫਿਰ ਮਨ ਦੀਆਂ ਮਰਜ਼ੀਆਂ ਕਰਦਾ ਹੈ। ਜਿਨ੍ਹਾਂ ਮਿਲਾਇਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਹਦੇ ਤੇ ਕਿਰਪਾ ਹੋਈ ਤੇ ਆਪਣੇ ਪਰਮੇਸ਼ਰ ਰੱਬ ਦਾ ਮਿਲਾਪ ਹੋਇਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੂੰ ਸੋਝੀ ਪਈ ਹੈ, ਉਹਨਾਂ ਦੇ ਹਿਰਦੇ ਨੂੰ ਸ਼ਾਂਤੀ ਆਈ ਹੈ।